ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਅੱਜ ਆਪਾਂ ਲੱਗਿਆ ਨਾਜ਼ਰ ਨੂੰ ਕਰਨ ਚੈੱਕ। ਆਪਾਂ ਨੇ ਇਹ ਚਲਾਉਣੀ ਹੈ ਅੱਜ ਕਣਕ ਤੇ, ਤੇ ਦੂਈ ਮਸ਼ੀਨ ਆਪਣੀ ਗਈ ਵੀ ਆ ਸਰੋਂ ਕੱਢਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜੇ ਆਪਾਂ ਨੂੰ ਰਸਤੇ 'ਚ ਮਿਲਿਆ। ਦਾਦੇ ਕਰਕੇ ਲਿਆਉਣਾ ਚੈੱਕ ਅੱਜ ਇਹਨੂੰ, ਕਿ ਕਣਕ 'ਚ ਚੈੱਕ ਕਰਕੇ ਲਿਆਉਣੇ ਆ। ਆਨ ਮਾਰ ਦੇ ਯਾਰੀ। ਸੈਟੀ ਕੋਲ ਆ ਗਏ ਤੇ ਜੀ, ਪਿੰਡ ਦੀ ਕੋਲ ਆਪਣੀ ਉਧਰ ਦੂਈ ਮਸ਼ੀਨ ਸਰੋਂ ਕੱਢ ਕੇ ਆ ਰਹੀ ਆ, ਰਸਤੇ 'ਚ ਮਿਲ ਗਈ। ਉਹਨਾਂ ਨੇ ਅੱਜ ਦੋ ਢਾਈ ਕਿੱਲੇ ਕੱਢਣੇ ਨੇ ਸਰੋਂ ਦੇ, ਹੋਰ ਕਿਤੇ ਚਲਾਉਣੀ ਆ ਉਹ, ਉਹ ਵੀ ਤੁਹਾਨੂੰ ਦਿਖਾਵਾਂਗੇ ਸ਼ਾਮ ਨੂੰ। ਪਹਿਲਾਂ ਆਹ ਦਿਖਾਉਣੇ ਆ ਵੀ ਕਿਵੇਂ ਚੈੱਕ ਚੁੱਕ ਕਰੀ ਆ। ਚੱਲੇ ਆ ਇਸ ਤਾਂ ਉਧਰ ਨੂੰ। ਕਾਟਰ ਆਪਾਂ ਨੇ ਲਿਆ ਪਾ ਮਸ਼ੀਨ ਦਾ, ਕਰਦੇ ਆ ਚੈੱਕ। ਤੇ ਆਪਾਂ ਦੂਏ ਪਿੰਡ ਆਏ ਆ, ਬਾਬਾ ਜੀ ਦੀ ਸਮਾਧ ਆ, ਉਰੇ ਵੀ ਮੱਥਾ ਟੇਕ ਲਈਏ। ਤੇ ਇੱਕ ਬਾਬਾ ਜੀ ਦੀ ਸਮਾਧ ਆ ਇੱਧਰ ਆ, ਦੋਵੇਂ ਪਾਸੇ ਮੱਥਾ ਟੇਕ ਕੇ ਇੱਧਰ ਆਪਾਂ ਚਲਾਉਣੀ ਆ ਮਸ਼ੀਨ, ਚਲਾਉਣੇ ਆ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਵੀ ਸਫਾਈ ਸਫੂਈ ਕਿਵੇਂ ਆ, ਕਿਵੇਂ ਚੱਲਦੀ ਆ। ਲਓ ਜੀ, ਲੱਗੇ ਆ ਬਾਬੇ ਦਾ ਨਾਮ ਲੈਣ। ਕਣਕ 'ਚ ਆਪਾਂ ਲੱਗਿਆ ਜਾਂ ਕੰਮ ਸ਼ੁਰੂ ਕਰਨ, ਪਹਿਲਾ ਦਿਨ ਆ ਕਣਕ 'ਚ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਬਾਅਦ 'ਚ ਵੱਢ ਕੇ। ਹੁਣ ਆਪਾਂ ਦੇਖ ਲਈਏ ਵੀ ਕਿਵੇਂ ਆ ਮਗਰੋਂ ਮਗਰੋਂ ਸਫਾਈ ਸਫੂਈ। ਲੱਗਿਆ ਜੀ ਕੰਮ ਕਰਨ ਸ਼ੁਰੂ, ਤੇ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਟੈਂਕ ਟੁੰਕ 'ਚ ਸਫਾਈ ਵੀ ਕਿਵੇਂ ਆ। ਕਰਤੀ ਆਪਾਂ ਨੇ ਮਸ਼ੀਨ ਚੱਲਦੀ, ਵਧੀਆ ਚੱਲਦੀ ਆ ਜੀ। ਥੋੜ੍ਹੀਆਂ ਹੀ ਨਾ ਹਜੇ ਬੱਲੀਆਂ ਨਰਮ ਨੇ, ਥੋੜ੍ਹੀ ਸਫਾਈ ਘੱਟ ਆਉਂਦੀ ਆ, ਊਂ ਤਾਂ ਠੀਕ ਚੱਲਦੀ ਆ। ਹਜੇ ਬੱਲੀ ਹਜੇ ਜਿਹੜੀ ਵਿੱਚ ਬੱਲੀ ਨਰਮ ਆ, ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪੈਂਦਾ। ਜੇ ਵਿੱਚ ਆਹ ਬੱਲੀਆਂ ਵਿੱਚ ਹਰੀਆਂ ਨੇ, ਇਹ ਚੱਕਰ ਪਾਉਂਦੀਆਂ ਨੇ ਜਾਂ ਟੈਂਕ 'ਚ ਆਉਂਦੀਆਂ ਨੇ ਨਾਲ ਹਰੀਆਂ ਬੱਲੀਆਂ। ਤੇ ਬਾਕੀ ਊਂ ਵਧੀਆ ਚੱਲ ਰਹੀ ਹੈ ਜੀ।
ਚੱਲ ਰਿਹਾ ਜੀ ਕੰਮ ਤੇ ਬਾਤ ਥੋੜ੍ਹੀ ਰਹਿ ਗਈ। ਦੋ ਕੁ ਕਿੱਲਿਆਂ ਦਾ ਗੇੜ ਅੱਜ ਆਪਾਂ ਨੇ ਵੱਢਿਆ, ਦੋ ਕੁ ਕਿੱਲੇ ਤੇ ਹੀ ਇਹ ਆਪਾਂ ਰਾਜਪੁਰੇ ਗਏ ਮੈਂ ਵੱਢਣ। ਆਹ ਰਾਜਪੁਰਾ ਪਿੰਡ ਆ ਸਾਹਮਣੇ। ਤੇ ਬਾਕੀ ਤੁਹਾਨੂੰ ਟੈਂਕ 'ਚ ਦਿਖਾਉਣੇ ਆ ਵੀ ਕਿਵੇਂ ਆ ਸਫਾਈ ਸਫੂਈ ਟੈਂਕ 'ਚ। ਹਜੇ ਥੋੜ੍ਹੀ ਨਰਮ ਆ, ਨਰਮ ਕਰਕੇ ਮਾੜੀ ਮੋਟੀ ਆਉਂਦੀ ਆ ਬਾਈ, ਨਹੀਂ ਊਂ ਸਾਫ਼ ਆ ਕਣਕ। ਠੀਕ ਆ ਬਾਈ, ਹੁਣ ਤਾਂ ਸਾਫ਼ ਆਉਂਦੀ ਆ ਕਣਕ ਸਾਰੀ, ਹੁਣ ਤਾਂ ਸਾਫ਼ ਆਉਂਦੀ ਆ ਕਣਕ।
ਹਾਂ, ਪੂਰੀ ਸਾਫ ਆ।
ਮਾੜੀ ਮੋਟੀ ਦਾ ਮਾੜੀ ਮੋਟੀ ਦਾ ਉਹਦੇ ਕਰਕੇ ਆ ਇਹ ਹਜੇ ਨਰਮ ਆ ਦਾਣਾ ਹਨਾ। ਚੱਲ ਰਿਹਾ ਜੀ ਕੰਮ। ਤੇ ਚਲੋ ਬਾਈ ਹੁਣ ਘਰੇ ਆ ਕੇ ਲਾ ਕੇ ਗਾਡਰ ਗੂਡਰ ਘਰੇ ਚੱਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਆਪਾਂ ਵੱਢਿਆ ਇਹ ਕਣਕ ਜਿਹੜੀ ਵੱਢਣੀ ਸੀ, ਤੇ ਇੱਧਰ ਆਪਾਂ ਨੇ ਸਰੋਂ ਕੱਢਣੀ ਆ ਦੋ ਕਿੱਲੇ। ਦੂਈ ਮਸ਼ੀਨ ਆਪਾਂ ਨੂੰ ਅੱਜ ਫੇਰ ਟੱਕਰ ਗਈ ਆਪਣੀ, ਆ ਜਾਂਦੀ ਆ।
ਇਹ ਕਿਹੜੇ ਗਾੜੀ ਕਹਾਣੀ ਇਹਨਾਂ ਨੇ।